ਉਹ ਤਾਂ ਸਾਨੂੰ ਪਿੰਡ ਦੇ ਬੰਦਿਆਂ ਨੇ ਆ ਕੇ ਦੱਸਿਆ ਸੀ ਵੀ ਆਪਣੇ ਪਿੰਡ ਮੀਟਰ ਲਾਉਣ ਆਏ ਆ, ਵੀ ਆਪਾਂ ਨੂੰ ਵਿਰੋਧ ਕਰਨਾ ਵਾ, ਵੀ ਆਪਾਂ ਨਹੀਂ ਲੱਗਣ ਦੇਣੇ ਹੈਗੇ। ਹੁਣ ਗਰੀਬ ਬੰਦੇ ਆ, ਉਹਦੇ ਵਿੱਚ ਬਹੁਤ ਦੁਖੀ ਹੁੰਦੇ ਆ ਵੀ ਜਿਹਨੇ ਨਗਦ ਪੈਸੇ ਪਹਿਲਾਂ ਜਮ੍ਹਾਂ ਕਰਾਉਣੇ ਪੈਣੇ ਉਹਦੇ ਵਿੱਚ ਅਤੇ ਫਿਰ ਰੀਚਾਰਜ ਕਰਾ ਕੇ ਫਿਰ ਬਾਅਦ 'ਚ ਮੀਟਰ ਆਪਣੇ ਲਾਈਟ ਚਲਾ ਸਕਦੇ ਆ। ਹੁਣ ਬੰਦੇ ਕਈ ਇਹੋ ਜਿਹੇ, ਉਹਨਾਂ ਦਾ ਬੁਰਾ ਹਾਲ ਹੁੰਦਾ, ਉਹ 2-2 ਮਹੀਨੇ ਦੇ ਬਿੱਲ ਵੀ ਨਹੀਂ, 6-6 ਮਹੀਨੇ ਦੇ ਬਿੱਲ ਵੀ ਪੈਂਡਿੰਗ ਉਹਨਾਂ ਵੱਲ ਹੋ ਜਾਂਦੇ ਆ। ਅਤੇ ਬਾਕੀ ਦੂਜੀ ਗੱਲ ਇਹਦੀ ਇਹ ਆ ਵੀ ਜੇ ਕਹਿੰਦੇ ਮੀਟਰ ਖਰਾਬ ਵੀ ਹੋ ਜਾਵੇ ਤਾਂ 3800 ਰੁਪਈਆ ਉਹਦਾ ਭਰਨਾ ਪੈਂਦਾ ਵਾ, ਉਹ ਜੋ ਕਿ ਆਪਾਂ ਇੱਕ ਗਰੀਬ ਦੀ ਕੀਮਤ ਨੂੰ ਦੇ ਕੇ ਅਤੇ ਦੁਬਾਰਾ ਦੁਬਾਰਾ ਫਿਰ ਵੀ ਖਰਾਬ ਹੁੰਦਾ ਤਾਂ ਆਪਾਂ ਨੂੰ ਉਹ ਪੈਸੇ ਦੇਣੇ ਹੀ ਪੈਂਦੇ ਆ ਉਹਦੇ। ਨੁਕਸਾਨ ਤਾਂ ਇਹੀ ਹੈ ਵੀ ਪਹਿਲਾਂ ਆਪਾਂ ਨੂੰ ਪੈਸੇ ਪਹਿਲਾਂ ਦੇਣੇ ਪਿਆ ਕਰਨੇ। ਹੁਣ ਗਰੀਬ ਬੰਦੇ ਇੰਨੇ ਪੈਸੇ ਕਿੱਥੋਂ ਦੇ ਸਕਦੇ ਆ? ਕਿਸੇ ਕੋਲੇ ਹੁੰਦੇ ਆ, ਕਿਸੇ ਟਾਈਮ ਨਹੀਂ ਵੀ ਹੁੰਦੇ ਹੈਗੇ। ਉਹਦਾ ਚੱਲਦੇ ਚੱਲਦੇ ਮੀਟਰ ਨੇ ਜੇ ਰਾਤ ਨੂੰ ਤੁਹਾਡਾ ਰੀਚਾਰਜ ਖਤਮ ਹੋਇਆ ਤਾਂ ਉਹਨੂੰ ਜਦੇ ਬੰਦ ਹੋ ਜਾਣਾ ਵਾ। ਕਈ ਬੰਦੇ ਭਰ ਸਕਦੇ ਆ, ਕਈ ਬੰਦੇ ਨਹੀਂ ਵੀ ਭਰ ਸਕਦੇ। ਦੂਜੇ ਬਿੱਲ ਨਹੀਂ ਭਰਦੇ ਹੈਗੇ, ਉਹਨਾਂ ਦੇ ਵੀ 6-6 ਮਹੀਨੇ ਦੇ ਪੈਂਡਿੰਗ ਬਿੱਲ ਹੋ ਜਾਂਦੇ ਆ। ਪਿੱਛੇ ਜਿਹਦਾ ਆਇਆ ਵਾ ਮਾਫੀ ਆਈ, ਇਹਦਾ 50-50 ਹਜ਼ਾਰ ਰੁਪਇਆ ਵੀ ਲੋਕਾਂ ਦਾ ਪੈਂਡਿੰਗ ਖੜ੍ਹਾ ਸੀਗਾ ਉਹਦੇ ਵਿੱਚ। ਬਸ ਮੀਟਰ ਦਾ ਤਾਂ ਇਹੀ ਆ ਵੀ ਜੇ ਹੁਣ ਸੜ ਗਿਆ ਤਾਂ 4000 ਰੁਪਇਆ, 3800 ਰੁਪਇਆ ਜਿਹੜਾ ਹੈਗਾ ਜਾਂ 4000 ਕਹਿੰਦੇ ਆ, ਉਹ ਦੁਬਾਰਾ ਭਰਨਾ ਪੈਣਾ ਆਪਾਂ ਨੂੰ। ਹੁਣ ਗਰੀਬ ਬੰਦਾ ਕਿੱਥੋਂ ਦਊਗਾ? ਅਸੀਂ ਤਾਂ ਗਰੀਬਾਂ ਦੇ ਹੱਕ 'ਚ ਖੜ੍ਹੇ ਹਾਂ ਵੀ ਜੋ ਕੋਈ ਗਰੀਬ ਬੰਦਾ ਵਾ ਉਹਦੇ ਨਾਲ ਧੱਕਾ ਨਾ ਕੀਤਾ ਜਾਵੇ। ਫਿਰ ਸਾਡਾ ਕਦਮ ਤਾਂ ਇਹ ਹੋਊਗਾ, ਪਿੰਡ ਇਕੱਠਾ ਹੋਊ, ਸਾਰਾ ਇਕੱਠਾ ਹੋ ਕੇ ਸਾਰਾ ਜਦ ਧਰਨਾ ਲਾਉਣਗੇ, ਵਿਰੋਧ ਕਰਨਗੇ, ਨਹੀਂ ਲੱਗਣ ਦਿੱਤੇ ਜਾਣਗੇ, ਗਰੀਬ ਬੰਦੇ ਦੇ ਹੱਕ 'ਚ ਖੜ੍ਹਿਆ ਜਾਊਗਾ।